ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰੈਕਮੋ ਤੁਸੀਂ ਦੇਖ ਰਹੇ ਹੋ ਸਾਂਝਾ ਪੰਜਾਬ ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਕਿਵੇਂ ਹਰ ਵਾਰ ਤੁਹਾਨੂੰ ਇੱਕ ਨਵੀਂ-ਨਵੀਂ ਸ਼ਖਸੀਅਤ ਦੇ ਨਾਲ ਮਲਾਉਣਾ ਤੇ ਅੱਜ ਜਿਹੜੇ ਅਨਮੋਲ ਹੀਰੇ ਦੇ ਨਾਮ ਮੈਂ ਤੁਹਾਨੂੰ ਮਲਾ ਕੇ ਜਾ ਰਿਹਾ ਤੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਤੇ ਉਹਨਾਂ ਦੀ ਐਨੀ ਸੂਚੀ ਲਿਖਤਾ ਐ ਐਨੀ ਉੱਚੀ ਲਿਖਤਾ ਹੈ ਕਈ ਨਾਮੀ ਗ੍ਰਾਮੀ ਜਿਹੜੇ ਕਲਾਕਾਰ ਨੇ ਉਹਨਾਂ ਨੇ ਹਿੱਟ ਵੀ ਕਰੇ ਨੇ ਤੇ ਉਹਨਾਂ ਦੇ ਬਹੁਤ ਹੀ ਕਲਾਕਾਰ ਨੇ ਗੀਤ ਗਾਏ ਵੀ ਨੇ ਦੋਸਤੋ ਪਰ ਅਚਾਨਕ ਇਹ ਸਾਫਰ ਬਚਾਲੇ ਕਿਉਂ ਛੱਡਿਆ ਉਹਨਾਂ ਨੇ ਤੇ ਕਿਉਂ ਉਹਨਾਂ ਦਾ ਕੋਈ ਮਨ ਦੇ ਉੱਪਰ ਕੋਈ ਠੇਸ ਲੱਗੀ ਆ ਜਾਂ ਫਿਰ ਅਚਾਨਕ ਉਹ ਚੁੱਪ ਕਿਉਂ ਹੋ ਗਏ ਆਪਾਂ ਪੂਰੀ ਮਿਲ ਕੇ ਉਹਨਾਂ ਗੱਲਬਾਤ ਕਰਦੇ ਆ ਦੋਸਤੋ ਤੇ ਜਿਹਨਾਂ ਦਾ ਮੈਂ ਨਾਮ ਬੋਲ ਰਿਹਾ ਉਹਨਾਂ ਦਾ ਨਾਮ ਹੈਗਾ ਦੋਸਤੋ ਗੀਤਕਾਰ ਜੱਗਾ ਤਾਜੋ ਕੇ ਆ ਜੋ ਕੱਲ ਤੇਰੀ ਤਾਜੋ ਵਾਲਿਆ ਵੇ ਮੇਰੇ ਖਾਨੇ ਦੇ ਵਿੱਚ ਪੈ ਗਈ ਏ ਹਾਂਜੀ ਸਾਂਝੇ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਆਪਾਂ ਗੱਲਬਾਤ ਕਰਦੇ ਆ ਜੀ ਪੰਜਾਬੀ ਗੀਤਕਾਰ ਜਿਹੜੇ ਹੈਗੇ ਨੇ ਬਹੁਤ ਹੀ ਫੇਮਸ ਬੜੇ ਕਮਾਲ ਦੀ ਲਿ ਗੀਤਕਾਰ ਜੱਗਾ ਤੱਜੋ ਕੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸਵਾਗਤ ਹੈ ਥੋੜਾ ਸਾਡੇ ਚੈਨਲ ਦੇ ਵਿੱਚ ਜੀ ਬਹੁਤ ਸਾਰਾ ਸ਼ੁਨਦਾ ਜੀ ਤੇ ਆ ਕਿਹੜੇ ਕਿਹੜੇ ਜਿਹੜੇ ਹਿੱਸੇ ਕਲਾਕਾਰ ਨੇ ਜਿਨ੍ਹਾਂ ਨੇ ਥੋੜੇ ਜੀ ਗੀਤ ਗਾਏ ਨੇ ਜੀ ਸਾਡੀ ਜੀ ਹਾਕਮ ਬਖਤੜੀ ਵਾਲਾ ਮਿੰਟਲਾ ਸਾਨੀ ਹਾਂਜੀ ਕਰਤਾਰ ਰਮਲਾ ਹਾਂਜੀ ਅਮਰਜੀਤ ਜ਼ਿੰਗੀਨਾਂ ਹਾਂਜੀ ਤੇ ਬਾ ਸਿੰਘ ਬਾਜ ਬਾ ਸਿੰਘ ਬਾਜ ਜੀ ਹਾਂ ਬੈਠ ਬੁੜੇ ਦੇ ਤਾਂ ਕਿ ਤੈਨੂੰ ਸ਼ੈਅ ਕਰਨਾ ਬੈਠ ਬੁੜੇ ਦੇ ਤਾਂ ਕਿ ਸ਼ੈਅ ਕਰਾ ਮਾ ਨਹੀਂ ਬਹੁਤ ਮਕਬੂਲ ਹੋਏ ਸੀ ਕੀ ਤਰ੍ਹਾਂ ਦੇ ਹਾਂ ਕਰਤਾ ਸਿੰਘ ਰਮਲਾ ਜੀ ਕਰਤਾ ਰਮਲਾ ਗੱਲ ਉੱਡ ਗਈ ਪਿਆਰ ਦੀ ਹਾਂਜੀ ਇਹ ਚ ਜੀ ਸੀ ਆ ਆਪਣਾ ਤੇਰੀ ਮਾਤਾ ਮਲੀ ਹੈ ਮਾਰੀ ਟੂਰਨਾਮੈਂਟ ਚ ਮਨੇ ਖਿਡਾਰੀ ਲਾ ਮੈਂ ਭਰਾ ਵਿੱਚ ਅੜਾ ਦੀ ਮਤੋਂ ਨੂੰ ਨਰਦਾ ਦੀ ਠੀਕ ਹੈ ਪਤਾ ਵੀ ਰਾ ਤ ਨੂੰ ਕੋਡੀ ਕੋਡੀ ਕਰਦਾ ਵੀ ਠੀਕ ਹੈ ਜੀ ਤੇ ਬਹੁਤ ਵਧੀਆ ਹਿੱਟ ਵੀਜ਼ਾ ਹੋਇਆ ਸੀ ਇੱਕ ਥੋੜਾ ਜੀ ਮੈਂ ਬਹੁਤ ਮਸ਼ਹੂਰ ਜਿਹੜਾ ਗੀਤ ਹੋਇਆ ਨਾ ਮੈਂ ਸੁਣਿਆ ਸੀਗਾ ਜੀ ਮੇਜਰ ਰਸਤਾਨੀ ਸਾਹਿਬ ਦੀ ਆਵਾਜ਼ ਦੇ ਵਿੱਚ ਵੀ ਸੁਣਿਆ ਉਹ ਤੇ ਇੱਕ ਜਿਹੜੇ ਅੱਜ ਦੇ ਜਿਹੜੇ ਕਲਾਕਾਰ ਚੱਲ ਰਹੇ ਨੇ ਹਰਜੰਗ ਬਰਾੜ ਆਜ ਗੁਰੂ ਦੇ 뮤직 ਦੇ ਵਿੱਚ ਥੋੜਾ ਗਾਣਾ ਸੁਣਾ ਸੀ ਇੱਕ ਸਾੜੀ ਗੀਤ ਹਾਂਜੀ ਤੇ ਉਹਦੇ ਜੇ ਤੁਸੀਂ ਬੋਲ ਜੀਨਾ ਵੰਦ ਦਸੋ ਪਾਲੀ ਖਾਊਗਾ ਨਾ ਟੱਕਾ ਤਜਕੇ ਨਜ਼ਰ ਦਾ ਮੈਂ ਨੰ ਸਾੜੀ ਮੱਖਣਾ ਉਹ ਗੀਤ ਸੀਗਾ ਜੀ ਜਦੋਂ ਅਸੀਂ ਗੀਤ ਨੂੰ ਰਿਕਾਰਡ ਕਰਾਉਣ ਲੱਗੇ ਹਾਂਜੀ ਉਦੋਂ ਮਤਲਬ ਕਿ ਬਠਿੰਡੇ ਵਾਲਾ ਕੰਪਨੀ ਦਾ ਮਾਲਕ ਹਾਂਜੀ ਤੇ ਉਹ ਵੀ ਸਾਡੇ ਕੋਲੇ ਸੀਗਾ ਬਾਈ 메ਜਰ ਰਸਤਾ ਨਹੀਂ ਸੀ ਬਾਈ 메ਜਰ ਰਸਤਾ ਨਹੀਂ ਵਿੱਚ ਇਹਦੇ ਵਿੱਚ ਇੱਕ ਸ਼ਬਦ ਕਰਿਆੜੀ ਆਉਂਦਾ ਸੀ ਕਰਿਆੜੀ ਠੀਕ ਹੈ ਜੀ ਹਾਂ ਸਾਉ ਬਾਪੂ ਦੀ ਬਲਾਈ ਸੁਣੀ ਲੱਗਦੀ ਮੇਲੇ ਦੀ ਮੈਨੂੰ ਸਾੜੀ ਮੱਖਣਾ ਹਾਂਜੀ ਤੇ ਉਹ ਜਦੋਂ ਕਰਿਆੜੀ ਸ਼ਬਦ ਆਇਆ ਤੇ ਉਹ ਕਹਿੰਦਾ ਵੀ ਯਾਰ 메ਜਰ ਇਹ ਗੀਤ ਮਤਲਗੇ ਆਪਾਂ ਰਿਕਾਰਡ ਕਰਾਉਂਦੇ ਨਹੀਂ ਠੀਕ ਹੈ ਜੀ ਇਹ ਚ ਕਰਿਆੜੀ ਸ਼ਬਦ ਆਉਂਦਾ ਠੀਕ ਹੈ ਜੀ 메ਜਰ ਕਹਿੰਦਾ ਵੀ ਮੈਂ ਇਹ ਗੀਤ ਰਿਕਾਰਡ ਹੀ ਕਰਾਊਗਾ ਸਾਰੀ ਲੋਕਾਂ ਨੂੰ ਸਾਰੇ ਕਲਾਕਾਰਾਂ ਨੂੰ ਜਿਗਤੀ ਜਿਤੀ ਕਰਦਿਆਂ ਨੂੰ ساری ਉਮਰ ਲੰਗੀ ਠੀਕ ਹੈ ਜੀ ਵੀ ਇਹ ਇੱਕ ਗੀਤ ਚ ਕਿਰਿਆ ਦੀ ਸ਼ਬਦ ਇੱਕ ਸ਼ਬਦ ਆਉਂਦਾ ਹੈ ਹਾਂਜੀ ਹਾਂਜੀ ਵੀ ਮੈਂ ਇਹਨੂੰ ਐਵੇਂ ਜਿਵੇਂ ਕਰਾਊਗਾ ਮੇਜਰ ਨੇ ਹਿੰਡ ਬਗਾਜੀ ਹਾਂਜੀ ਫਿਰ ਉਹ ਗਾਣਾ ਬੋਦੂੰ ਇੱਕ ਵਾਰ ਕਰਾਇਆ ਜੀ ਫਿਰ ਗਾਣਾ ਆਖਾੜਾ ਮੇ ਇਧਰ ਦਾ ਟੇਪ ਚ ਹਾਂਜੀ ਤੇ ਉਹ ਗੀਤ ਮੇਰਾ ਲੈ ਵੀ ਮੈਨੂੰ ਸਾਰੀ ਮਖਣਾ ਹਾਂਜੀ ਜੇ ਉਹਦੇ ਦੋ ਬੋਲ ਯਾਦ ਨਹੀਂ ਤਾਂ ਜ਼ਰੂਰ ਸੁਣਾਓ ਜੀ ਤੁਸੀਂ ਜੀ ਤੰਨ ਮੀਰੇ ਆ ਮੈਂ ਗਈ ਸ਼ਹਿਰ ਕਰ ਲਵੀ ਠੀਕ ਹੈ ਜੀ ਕੰਨ ਕਰਕੇ ਸੁਣ ਮੇਰੀ ਗੱਲ ਵੀ ਠੀਕ ਹੈ ਜੀ ਮੇਰੇ ਕਾਲਜ ਚ ਪਈ ਜਾਂਦੇ ਸਾਲ ਵੀ ਵੇਖ ਰਿਆਣੀ ਮਖਣਾ ਸੋ ਬਾਪੂ ਦੀ ਬਲਾਈ ਸੋਣੀ ਲੱਗਦੀ ਵੀ ਲੈ ਲੈ ਮੈਨੂੰ ਸਾੜੀ ਮਖਣਾ ਠੀਕ ਹੈ ਜੀ ਸਾੜੀ ਲੈਣੀ ਆ ਤੂੰ ਲੈ ਲੈ ਵੀ ਸ਼ੱਕ ਨਹੀਂ ਪਰ ਪਰਤਾ ਨਾ ਹੁੰਦਾ ਉਹਨਾਂ ਕੱਖ ਨਹੀਂ ਜਦੋਂ ਹਵਾ ਦਿੰਦੀ ਪਰਲਾ ਜੇ ਚੱਕਣੀ ਹਰ ਕੋਈ ਹੋ ਕੇ ਪਰਦਾ ਕੋਈ ਬਾਦੂ ਬਸਿਆ ਪਰਲਕ ਵੇਖੀ ਨਹੀਂ ਮੈਂ ਤਾਂ ਇਸ ਗੱਲੋਂ ਡਰਦਾ ਬਹੁਤ ਮਕਬੂਲ ਹੋਇਸੀ ਗੀਤ ਜੀ ਇਹ ਹਾਂਜੀ ਤੇ ਹੋਰ ਜਿਹੜੇ ਤੁਹਾਡੇ ਮੰਨ ਲਓ ਜਿਵੇਂ ਨਾਮਵਰ ਕਲਾਕਾਰ ਜਿਹੜੇ ਹੈਗੇ ਨੇ ਉਹਨਾਂ ਦੇ ਗੀਤ ਮੈਂ ਸੁਣੇ ਜੀ ਮੈਂ ਆਪਣੀ ਉਮਰ ਦੇ ਵਿੱਚ ਜਦੋਂ ਮੈਂ ਮੰਨ ਲਓ ਕਹਿੰਦੇ ਆ ਵੀ ਪਿੱਛੇ ਜੇ ਕੁਝ ਕੁ ਸਾਲਾਂ ਦੇ ਵਿੱਚ ਵਿੱਚ ਜਿਵੇਂ ਹਰਦੇਵ ਮਾਈ ਨੰਗਲ ਸਾਹਿਬ ਹੋਗੇ ਜੀ ਹਾਂਜੀ ਹਾਂਜੀ ਤੇ ਭਪਿੰਦਰ ਗੱਲ ਸਾਹਿਬ ਹੋਗੇ ਉਹਨਾਂ ਦੀ ਟੇਪ ਜਿਹੜੀ ਛਣ ਛਣ ਟੇਪ ਚੱਲੀ ਸੀ ਉਹਦੇ ਬਾਰੇ ਕੋਈ ਰਾਜ ਦੀਆਂ ਗੱਲਾਂ ਵੀ ਤੁਹਾਡੇ ਕੋਲ ਮੇਰੇ ਖਿਆਲ ਆ ਵੀ ਲੁਕੋਈਆਂ ਹੋਈਆਂ ਹੈਗੀਆਂ ਨੇ ਵੀ ਕਿਸ ਤਰ੍ਹਾਂ ਉਹ ਟੇਪ ਦਾ ਨਾਂ ਰੱਖਿਆ ਸੀਗਾ ਜੀ ਉਹ ਦੇਖੋ ਇਹ ਮਤਲਬ ਕਿ ਜਿਹੜਾ ਟੈਕ ਮਦਨ ਨਾਮ ਰੱਖਿਆ ਸੀ ਉਹ ਤਾਂ ਨਹੀਂ ਮੈਨੂੰ ਬੰਦਾ ਕਿਉਂਕਿ ਉਹਨਾਂ ਦੇ ਉੱਥੇ ਕੰਪਨੀ ਵਾਲਿਆਂ ਨਾਲ ਆਪਣੀ ਹੈ ਹੀ ਨਹੀਂ ਸੀ ਰਿਲੇਸ਼ਨ ਹਾਂਜੀ ਹਾਂਜੀ ਭਪਿੰਦਰ ਨੇ ਜੀ ਦਾ ਦਿੱਤਾ ਸੀ ਆਪਾਂ ਠੀਕ ਹੈ ਜੀ ਉਸੇ ਨਹੀਂ ਉਹਦੇ ਪੈਸੇ ਸੀ ਤੇ ਜੀ ਆਪਾਂ ਨੂੰ ਠੀਕ ਹੈ ਜੀ ਵੀ ਉਹ ਮਤਲਬ ਕਿ ਉਹਨਾਂ ਨੇ ਹੀ ਜ਼ੋਰ ਕਾਰਡ ਕਰਾਇਆ ਸੀ ਉਹ ਗਾਣਾ ਬੜਾ ਪਿਆਰਾ ਗੀਤ ਸੀਗਾ ਜੀ ਉਹ ਹਾਂਜੀ ਕਾਹ ਤੋਂ ਮਤਲਬ ਤਿਆਰ ਕਰੂ ਕਿ ਚਪਾਉਣੋਂ ਹਟ ਗਈ ਹਾਂਜੀ ਹਾਂਜੀ ਮੈਂ ਕੀ ਕਰਾਂ ਸਰ ਜਰਾ ਬੀਨੂਆਂ ਦੀ ਗਰ ਵਿੱਚ ਬੋਗਲੀ ਹੈ ਹਾਂਜੀ ਹਾਂਜੀ ਤੇ ਉਹ ਗੀਤ ਦੇ ਬੋਲ ਬਹੁਤ ਬੱਬੀ ਸੀ ਤੇ ਇੱਕ ਗੀਤ ਥੋੜਾ ਹੋਰ ਵੀ ਐ ਸੀ ਜੀ ਹਰਦੇਵ ਮੈਨਗਲ ਸਾਹਿਬ ਦੀ ਟੇਪ ਦੇ ਵਿੱਚ ਜੀ ਹਾਂਜੀ ਹਾਂਜੀ ਉਹ ਉਹਦੇ ਬੋਲ ਜ਼ਰੂਰ ਹੋ ਜਾਣੀ ਦੋ ਜੀ ਮੈਨੂੰ ਬੜਾ ਪਿਆਰ ਆ ਲੱਗਾ ਏਜੰਟਾ ਲਗੀ ਸੀ ਜਿਹੜਾ ਥੋੜਾ ਜੀ ਸਹੀ ਉਹ ਕਿਵੇਂ ਮਾਰੀਓ ਚ ਠੱਗੀ ਸਾਨੂੰ ਉਹ ਜ਼ਰੂਰ ਆ ਜੀ ਤੁਸੀਂ ਜਾਣ ਕੇ ਮਤਲਬ ਕਿ ਨਹੀਂ ਮੇਰਾ ਭਰਾ ਆਇਆ ਛੋਟਾ ਹਾਂਜੀ ਹਾਂਜੀ ਤੇ ਅਸੀਂ ਉਹ ਬਾਦੂ ਦੇ ਨਹੀਂ ਸੀ ਠੀਕ ਹੈ ਜੀ ਹੁਣ ਤਾਂ ਅਸੀਂ ਦਬੀ ਰਹੇ ਹਾਂ ਹਾਂਜੀ ਹਾਂਜੀ ਤੇ ਉਹ ਮੇਰੇ ਭਰਾ ਛੋਟੇ ਨਾਲ ਠੱਗੀ ਮਾਰ ਲਈ ਸੀ ਉਸ ਏਜੰਟ ਨੇ ਠੀਕ ਹੈ ਜੀ ਕਹਿੰਦਾ ਮੈਂ ਤੈਨੂੰ ਬਾਹਰ ਲਈ ਦੇ ਇਸਲ ਜਾਊਗਾ ਠੀਕ ਹੈ ਜੀ ਮੈਂ ਮੇਰੇ ਭਰਾ ਨੂੰ ਕਿਹਾ ਵੀ ਤੂੰ ਤੈਨੂੰ ਬਾਹਰ ਲਈ ਦੇ ਸੀ ਕਿਹੜਾ ਲੈ ਕੇ ਜਾਊਗਾ ਹਾਂਜੀ ਹਾਂਜੀ ਤੂੰ ਪੈਸੇ ਨਾ ਗਾਲਾ ਠੀਕ ਹੈ ਜੀ ਉਹਨੇ ਸਾਡੀ ਮੰਨੀ ਨਾ ਤੇ ਪੈਸੇ ਉਹਨੂੰ ਵੀ ਵੀ ਕਿਹੜਾ ਜਾਣਾ ਸੀ ਬਾਹਰ ਹਾਂਜੀ ਹਾਂਜੀ ਤੇ ਬਸ ਉਹ ਉਹ ਏਜੰਟ ਐਜਾ ਸੀ ਕਹਿੰਦਾ ਨਿਕਰਾਂ ਸਮਾ ਲਓ ਜੀ ਉੱਥੇ ਨਿਕਰਾਨੀ ਮਿਲਦੀਆਂ ਬਾਹਰਲੇ ਮੁਰਲਕਾ ਠੀਕ ਹੈ ਜੀ ਐਵੇਂ 15 15 20 20 ਨਿਕਰਾਂ ਸਮਾ ਲੀਆਂ ਹਾਂ ਹਾਂਜੀ ਹਾਂਜੀ ਤੇ ਉੱਥੇ ਮਤਲਬ ਕਿ ਕੋਈ ਲੈ ਕੇ ਨਹੀਂ ਗਿਆ ਹਾਂਜੀ ਤੇ ਉਹ ਏਜੰਟ ਵਾਲਾ ਕੀ ਸੀਗਾ ਜੀ ਉਹਦੇ ਬੋਲ ਸੀਗੇ ਕਾ ਤੂੰ ਜਿੱਥਾ ਜੀ ਹਿੱਸੇ ਹੁੰਦੀ ਵੇਚੀ ਜੀ ਨਹੀਂ ਮੈਂ ਪਾਉਣੇ ਐ ਕੋਈ ਗੱਡੀ ਕੇ ਲਿਆਉਣੀ ਆ ਤੀ ਨਹੀਂ ਵੇ ਬੜਾ ਹੌਸਲੇ ਦੇ ਵਿੱਚ ਨਾਲ ਹੀ ਰਹਿਣਾ ਪਰ ਕਿਉਂ ਮੁੰਡਾ ਖੁੰਡਾ ਬਣ ਗਿਆ ਜ਼ਾੜੀ ਕਾਲੀ ਕਰਕੇ ਸੋ ਠੀਕ ਹੈ ਜੀ ਉਹ ਕਹਿੰਦਾ ਏਜੰਟ ਨਾਲ ਗੱਲ ਹੋਊਗੀ ਵੀ ਇਸ ਬਾਹਰ ਲੈ ਜਾਊਗਾ ਨਾਲੇ ਨੋਟ ਕਮਾਊ ਨਾਲੇ ਇਹ ਲਿਆਊਗਾ ਠੀਕ ਹੈ ਜੀ ਸੱਚੀ ਮਾਸੀ ਦੇ ਮੁੰਡੇ ਨੇ ਪੁੱਨ ਖੱਟ ਲਿਆ ਮੇਰਾ ਨਹੀਂ ਐਵੇਂ ਗੋਲਾ ਧੁੰਦਾ ਕਰਦਾ ਮਰ ਗਿਆ ਜ਼ਖੀਰਾ ਨਹੀਂ ਠੀਕ ਹੈ ਜੀ ਉਹ ਕਹਿੰਦੀ ਨਾ ਮਾਮਾ ਨਾ ਮਾਸੀ ਨਾ ਕੋਈ ਰਿਸ਼ਤੇਦਾਰੀ ਹੈ ਜੱਗਾ ਦੀ ਹੁਣ ਜਿੱਥਾ ਦੁਨੀਆ ਹੋ ਗਈ ਸਾਰੀ ਹੈ ਹਾਂਜੀ ਪੈਸੇ ਖਾਤਰ ਭਾਈ ਭਾਈ ਨੂੰ ਮਾਰ ਮਗਾਉਂਗਾ ਜੀ ਜੀਤੋ ਲੱਗੇ ਤੇ ਇਸ ਤੋਕਾ ਸਾ ਹਰ ਕੋਈ ਲਾਉਂਦਾ ਵੇ ਤੇ ਉਹ ਜਦੋਂ ਫਿਰ ਆਏ ਠੱਗੀ ਮਰਵਾ ਕੇ ਘਰੇ ਮੁੜਿਆ ਆਉਂਦਾ ਹੈ ਹਾਂਜੀ ਹਾਂਜੀ ਤੇ ਫਿਰ ਉਹ ਆਪਦੀ ਪਰਜਾਈ ਨੂੰ ਕਹਿੰਦਾ ਗੱਲ ਸੀ ਤੀਲੀ ਸੱਚੀ ਭਾਬੀ ਪੱਠਾ ਵਹਿ ਗਿਆ ਨਹੀਂ 15 ਜਾਣਿਆਂ ਤੋਂ ਉਹ 7.50 ਲੱਖ ਲੈ ਗਿਆ ਨਹੀਂ ਠੀਕ ਹੈ ਜੀ ਲੈ ਕੇ ਸਾ ਤੋਂ ਪੈਸੇ ਸਾਨੂੰ ਹੋਟਲ ਛੱਡ ਗਿਆ ਤਾਜੋ ਵਾਲਾ ਠੱਗ ਪਤਾ ਨਹੀਂ ਕਿੱਧਰ ਵੱਜ ਗਿਆ ਕਿੱਧਰ ਵੱਜ ਗਿਆ ਇਹ ਗਾਣਾ ਵੀ ਬਹੁਤ ਮਕਬੂਲ ਹੋਇਆ ਥੋੜਾ ਜੀ ਹਾਂਜੀ ਇੱਕ ਥੋੜਾ ਗੀਤ ਜਿਹੜਾ ਹੋਰ ਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ ਜਿਹੜਾ ਤੁਸੀਂ ਇੱਕ ਬਜ਼ੁਰਗ ਦੀ ਗੱਲ ਕਰੀ ਸੀ ਬੱਸ ਦੇ ਵਿੱਚ ਵੀ ਜਿਵੇਂ ਅੱਜ ਕੱਲ ਕੁੜੀਆਂ ਬਾਤ ਘਟਾ ਲੈਂਦੀਆਂ ਨੇ ਜੀ ਹਾਂਜੀ ਹਾਂਜੀ ਤੇ ਇਹ ਦੌਰ ਹੁਣ ਬਹੁਤ ਜ਼ਿਆਦਾ ਚੱਲ ਰਿਹਾ ਹੈ ਅੱਜ ਦੀ ਘੜੀ ਕਿ ਕੁੜੀਆਂ ਵਾਲ ਘਟਾਉਣ ਲੱਗੀਆਂ ਤੇ ਕੁੜੀਆਂ ਜੀਨਾ ਪਾਉਣ ਲੱਗੀਆਂ ਮੁੰਡੇ ਸਲਵਾਰਾਂ ਪਾਉਣ ਲੱਗੇ ਤੇ ਉਹ ਜਦੋਂ ਬਜ਼ੁਰਗ ਨੂੰ ਔਖਾਂ ਦੇ ਉੱਪਰ ਗਹਿਣੇ ਜਿਹੜਾ ਥੋੜਾ ਘੱਟ ਦੇਖਦਾ ਸੀ ਚਸ਼ਮੇ ਵਾਲਾ ਬਾਬਾ ਲਵਾਉਣ ਜਾਂਦਾ ਤੇ ਉਹਨੂੰ ਭਲੇਖਾ ਪੈਂਦਾ ਮੁੰਡੇ ਦਾ ਹੰਦੀਆ ਕੁੜੀ ਉਹ ਤੇ ਉਹ ਗੀਤ ਦੀ ਦੋ ਬੋਲ ਹੋ ਜਾਣ ਜੀ ਉਹ ਮੇਰਾ ਸਭ ਤੋਂ ਪਿਆਰਾ ਗੀਤ ਹੈ ਜੀ ਉਹ ਹਾਂਜੀ ਹਾਂਜੀ ਉਹ ਗੀਤ ਤੇ ਭੀੜ ਮੁੰਡਿਆ ਮਤਲਬ ਕਿ ਬਜ਼ੁਰਗ ਕਹਿੰਦਾ ਜੀ ਮਤਲਬ ਕਿ ਬਸ ਇਹਦੇ ਵਿੱਚ ਮੰਨ ਲਓ ਜਿੰਨੇ ਖੜੇ ਹੁੰਦੇ ਆ ਉਹ ਪਲੇਖਾ ਪਾ ਜਾਂਦਾ ਭਾਈ ਮੋਢੇ ਦੇ ਬਾਬਾ ਅਥ ਰੱਖ ਲੈਂਦਾ ਪਲੇਖੇ ਨਾਲ ਹਾਂਜੀ ਹਾਂਜੀ ਅਥ ਰੱਖ ਲੈਂਦਾ ਫਿਰ ਉਹ ਕੁੜੀ ਉਹ ਨਾਲ ਲੜਦੀ ਆ ਮੇਰੇ ਮੋਢੇ ਤੋਂ ਸੱਤ ਸੋਤਾ ਚੱਕ ਵੀ ਉਹ ਕਹਿੰਦਾ ਭੀੜ ਮੁੰਡਿਆ ਬਾਹਲੀ ਵਿੱਚ ਵਸਦੇ ਕਹਿੰਦੀ ਮਰ ਜਾਣਿਆ ਵੀ ਲੋਕ ਵੇਖ ਹੱਸਦੇ ਕਹਿੰਦਾ ਆਉਂਦਾ ਕੀਤੇ ਨਹੀਂ ਬੜੀਪਾ ਮੈਨੂੰ ਦੱਸ ਦੇ ਮੇਰੇ ਨੇੜੇ ਦੀ ਨਾ ਹੋ ਪਰੇ ਹੋ ਕੇ ਬੁਖਲੂ ਤੱਕ ਆ ਦੇ ਤੈਨੂੰ ਰਹਿਣਾ ਨਹੀਂ ਜਿਹਾਉਂਦਾ ਮੁੰਡਿਆ ਬੁਢਾ ਗਿਆ ਕਿਸੇ ਨੂੰ ਚੱਪ ਸੁ ਗਿਆ ਨਹੀਂ ਆਉਂਦਾ ਇਹ ਬੋਲ ਸੀ ਇਹ ਉਹਦੇ ਤੇ ਹਾਂ ਤੇ ਐਂਡ ਤੇ ਆ ਕੇ ਮਤਲਬ ਕਿ ਜਦੋਂ ਬੋਲ ਖੁੱਲਦੀ ਹੈ ਜੀ ਹਾਂ ਬੋਲ ਖੁੱਲਦੀ ਹੈ ਹਾਂ ਜੀ ਲਾਸਟ ਤੇ ਹਾਂ ਜੀ ਫਿਰ ਐਂਡ ਤੇ ਆ ਕੇ ਮਤਲਬ ਕਿ ਪਤਾ ਲੱਗਦਾ ਠੀਕ ਉਹ ਮਤਲਬ ਕਿ ਬੱਬਾ ਕਹਿੰਦਾ ਕਾ ਤੂੰ ਮਿਸ ਗੁੱਸੇ ਹੁੰਦਾ ਮਿੱਠਿਆ ਮਖਾਨਿਆਂ ਉਹ ਕਹਿੰਦੀ ਮੈਂ ਤਾਂ ਕੁੜੀਆਂ ਆਵੇ ਬੱਬਾ ਮਰ ਜਾਣਿਆ ਹਾਂਜੀ ਉਹ ਕਹਿੰਦਾ ਵਾਲ ਕੱਟੀ ਵੇਖ ਮੁੰਡਾ ਮੈਂ ਪਛਾਣਿਆ ਕਹਿੰਦੀ ਅਗਲਾ ਹੁਣ ਅਗਲਾ ਜਵਾਨਾ ਨਹੀਂ ਸਿਆਣਿਆ ਇੱਕ ਉਹ ਕਹਿੰਦਾ ਇੱਕ ਨਗਾ ਮੇਰੀ ਘਟ ਦੂਜਾ ਅਨਪੜ ਜੱਟ ਮਾਫੀ ਮੰਗਦਾ ਮੈਂ ਸਿਰ ਨੀਮਾ ਕਰਕੇ ਬਸ ਜਿੱਤੇ ਲੋਕ ਆਸ ਦੀ ਖੜਾ ਮੱਛੜਾ ਮੋਢੇ ਤੇ ਪਰਛੜਾ ਮੋਢੇ ਧਰ ਕੇ ਤੇ ਕੁਝ ਐਸਾ ਕੋਈ ਜਿਹੜਾ ਤੁਹਾਡਾ ਬੱਕਿਆ ਤੁਹਾਡਾ ਹੋਊ ਜਿਹੜਾ ਜ਼ਿੰਦਗੀ ਦੇ ਨਾਲ ਸਾਂਝਾ ਦੀ ਜਿਵੇਂ ਤੁਸੀਂ ਮੇਜਰ ਰਾਸਤਾਨੀ ਦੇ ਨਾਲ ਥੋੜੀ ਥੋੜੀ ਸੰਗਤਗੀ ਬਹੁਤ ਜ਼ਿਆਦਾ ਰਹੀ ਹੈ ਜੀ ਉਹ ਹਾਂਜੀ ਕਈ ਵਾਰ ਕੋਈ ਐਸਾ ਦਾ ਮਤਲਬ ਕੋਈ ਹਾਸਾ ਹੋਇਆ ਵੀ ਤੁਹਾਡਾ ਜਿਹੜਾ ਮਤਲਬ ਕੋਈ ਹਾਸੇ ਟੱਠੇ ਵਾਲਾ ਹੋਵੇ ਹਾਂਜੀ ਕੋਈ ਜਿਹੜਾ ਦਿਲ ਦੇ ਥੋੜੀ ਕਰੀਬ ਹੋਵੇ ਕੋਈ ਆਉਣਾ ਜਾਣਾ ਤੁਹਾਡਾ ਇਸ ਤਰ੍ਹਾਂ ਦਾ ਕੋਈ ਲੱਗਿਆ ਕੋਈ ਲੁਧਿਆਣੇ ਨੂੰ ਕੋਈ ਚੰਡੀਗੜ੍ਹ ਦਾ ਕੋਈ ਗੇੜਾ ਐਸਾ ਜਿਹੜੀ ਕੋਈ ਥੋੜੇ ਯਾਦਗਾਰੀ ਪਲ ਹੋਣ ਜਿਹੜੇ ਜੀ ਉਹ ਜ਼ਰੂਰ ਸਾਂਝੇ ਕਰੋ ਸਾਹ ਉਹਨਾਂ ਨਾਲ ਜਾਂਦੇ ਆਉਂਦੇ ਰਹਿੰਦੇ ਸੀ ਪ੍ਰੋਗਰਾਮਾਂ ਦੇ ਵੀ ਜਾਵਰਦੇ ਸੀ ਹਾਂਜੀ ਹਾਂਜੀ ਉਹ ਬਸ ਉਹਨਾਂ ਦੀ ਉਮਰੀ ਬਸ ਐਡੀ ਥੀ ਬਹੁਤ ਸਾਨੂੰ ਸਾਨੂੰ ਸਾਰੇ ਗੀਤਕਾਰਾਂ ਨੂੰ ਤੇ ਬਾਕੀ ਉਹਦੇ ਪਰਿਵਾਰ ਨੂੰ ਜਵਾਕ ਕਿਉਂ ਉਹ ਤੋਂ ਜਵਾਕ ਛੋਟੇ ਛੋਟੇ ਸੀ ਹਾਂਜੀ ਹਾਂਜੀ ਤੇ ਸਾਰਿਆਂ ਨੂੰ ਜਾਨੀ ਮਤਲਬ ਕਿ ਉਦੋਂ ਬਹੁਤ ਆ ਉਹਦੇ ਉਹਦੇ ਦੋਰ ਜਾਣ ਨਾਲ ਠੀਕ ਹੈ ਜੀ ਸਭ ਨੂੰ ਸਭ ਨੂੰ ਘਾਟਾ ਪਿਆ ਉਦੋਂ ਜਿਵੇਂ ਇੱਕ ਕਾਰਨੀ ਬਣਾਲੀ ਕੈਸਟੋਨ ਦੀ ਬੜੀ ਜਿਹੜੀ ਟੇਪ ਹਿੱਟ ਹੋਈ ਸੀਗੀ ਜੀ ਕੋਈ ਉਹਦੇ ਵਿਸ਼ੇ ਦੇ ਵਿੱਚ ਕੋਈ ਗੱਲ ਹੋਵੇ ਜੀ ਤੁਹਾਡੀ ਕੋਈ ਪરા ਜਾਂਦੇ ਕਿਤੇ ਕਿਸੇ ਦਾ ਇਸ ਤਰ੍ਹਾਂ ਦੇ ਕੋਈ ਨਾ ਉਹਦੇ ਵਿਸ਼ੇ ਤੇ ਨਹੀਂ ਉਹਦੇ ਵਿਸ਼ੇ ਵੇਲੇ ਸਮਝਾਂਦਾ ਹੀ ਨਹੀਂ ਸੀ ਹੁੰਦਾ ਉਹਦੇ ਕੋਲੇ ਠੀਕ ਹੈ ਜੀ ਤੇ ਉਦੋਂ ਬਾਅਦ ਬਾਅਦ ਹੀ ਜਾਣ ਲੱਗਾ ਅੱਛਾ ਉਦੋਂ ਬਾਅਦ ਤੁਸੀਂ ਜਾਣ ਲੱਗਾ ਜੀ ਜਦੋਂ ਕਾਰਨੀ ਬਣਾਲੀ ਦਾ ਮਤਲਬ ਜਿਹੜਾ ਟੇਪ ਦਾ ਦੌਰ ਰਿਹਾ ਸੀ ਉਹ ਆਹ ਉਹ ਉਦੋਂ ਨਹੀਂ ਸੀ ਮੈਂ ਉਹਦੇ ਬਾਰੇ ਜਾਣਦਾ ਠੀਕ ਹੈ ਜੀ ਤੇ ਕੋਈ ਸਾਡੇ ਦਰਸ਼ਕ ਜਿਹੜੇ ਸਾਨੂੰ ਦੇਖ ਰਹੇ ਨੇ ਜੀ ਕੋਈ ਉਹਨਾਂ ਦੇ ਲਈ ਕੋਈ ਸ ਕੀ ਕੁਝ ਚੰਗਾ ਲਿਖਣ ਬਾਰੇ ਜਾਂ ਕੁਝ ਇਦਾਂ ਦੀ ਕੋਈ ਸ਼ੇਹ ਦੇਣ ਵਾਲੀ ਕੋਈ ਇਤਨਾ ਕੁਦੋ ਲਾਉਂ ਜੀ ਮਾੜੇ ਤਾਂ ਆਪਾਂ ਇਹ ਕਹਿ ਸਕਦੇ ਆ ਵੀ ਚੰਗਾ ਲਿਖੋ ਮਾੜੇ ਬੋਲ ਨਾ ਲਿਖੋ ਕਦੇ ਵਸਤੂ ਗੀਤ ਦੇ ਕਿਉਂਕਿ ਜੀ ਸੁਣੇ ਚ ਕਲਾ ਹੈ ਹਾਂਜੀ ਹਾਂਜੀ ਚੰਗੇ ਨਾਲ ਕਲਾਮ ਦਿਖਾਓ ਬਿਲਕੁਲ ਬਿਲਕੁਲ ਚੰਗਾ ਬੋਲ ਕੀ ਠੀਕ ਹੈ ਜੀ ਜੇ ਤੁਹਾਡੀ ਜਵਾਨ ਚ ਚੰਗਾ ਬੋਲ ਹੀ ਨਹੀਂ ਹਾਂਜੀ ਫਿਰ ਉਹਦਾ ਕੀ ਫਾਇਦਾ ਹੈ ਬਿਲਕੁਲ ਬਿਲਕੁਲ ਜੀ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਆਪਣਾ ਕੀਮਤੀ ਵਕਤ ਜਿਹੜਾ ਸਾਨੂੰ ਦਿੱਤਾ ਜੀ ਸਾਡੇ ਚੈਨਲ ਦੇ ਜ਼ਰੀਏ ਤੇ ਦੋਸਤੋ ਮੈਂ ਥੋੜਾ ਆਪਣਾ ਰਹਿਕਮੋਂ ਤੁਹਾਨੂੰ ਅਗਲੀ ਵਾਰ ਇੱਕ ਨਵੀਂ ਸਖਸੀਅਤ ਦੇ ਨਾਲ ਮਿਲਣ ਦਾ ਹੋਰ ਮੌਕਾ ਦਊਗਾ ਤੇ ਮਿਲਦੇ ਹਾਂ ਅਗਲੀ ਵਾਰ ਬਾਏ ਥੈਂਕਿਊ ਸ਼ੁਕਰੇ ਮਿਹਰਬਾਨੀ